ਇੱਥੇ ਬਾੜ ਜਿਹੜੀ ਆ ਖੇਤ ਨੂੰ ਖਾ ਰਹੀ ਆ, ਬਿਜ- ਜਿਹੜੇ ਮਾਰਕੀਟ ਕਮੇਟੀ ਦੇ ਅਧਿਕਾਰੀ ਆ ਉਹ ਬਿਜਲੀ ਚੋਰੀ ਕਰ ਰਹੇ ਆ ਖੁਦ। ਸਵੱਛ ਭਾਰਤ ਅਭਿਆਨ ਦੀਆਂ ਧੱਜੀਆਂ ਉੱਡ ਰਹੀਆਂ ਨੇ, ਲੋਕ ਖੁੱਲੇ 'ਚ ਸ਼ੌਚ ਜਾ ਰਹੇ ਆ ਮੰਡੀ 'ਚ। ਕਹਿੰਦੇ ਜੀ ਨ- ਇਹ ਤਾਂ ਮੰਡੀ ਕਾ- ਨਗਰ ਕੌਂਸਲ ਵਾਲੇ ਕਹਿੰਦੇ ਜੀ ਇਹ ਤਾਂ ਮੰਡੀਕਰਨ ਬੋਰਡ ਦਾ ਏਰੀਆ।
ਮੈਂ ਆ ਕੇ ਇੱਥੇ ਰੇਡ ਕੀਤੀ ਤਾਂ ਚੈਕਿੰਗ ਕਰਨ ਤੇ ਪਾਇਆ ਵੀ ਸਾਡੇ ਆਹ ਸੌ ਕੇ ਵੀ ਟਰਾਹਾਂ ਲੱਗਿਆ ਹੋਇਆ। ਇਸ ਤੋਂ ਅ, ਇੱਕ ਬੀਐਚਪੀ ਦੇ ਮੋਟਰ ਲਗਭਗ ਵੀਹ ਕੁ ਮੀਟਰ ਤਾਰ ਪਾ ਕੇ ਇਹਨੇ ਡਾਇਰੈਕਟ ਚਲਾ ਰੱਖੀ ਸੀ ਤੇ ਅਸੀਂ ਆ ਕੇ ਚੈਕਿੰਗ ਭਰਤੀ ਤੇ ਇਹਦੇ ਬਿਜਲੀ ਚੋਰੀ ਦਾ ਕੇਸ ਬਣਾਤਾ।
ਤੇ ਮੰਡੀਕਰਨ ਬੋਰਡ ਵਾਲੇ ਇੱਕ ਪਰਸੈਂਟ ਗੱਲ ਸੁਣਨ ਲਈ ਤਿਆਰ ਨਹੀਂ। ਕੂੜੇ ਦੇ ਢੇਰਾਂ ਨੂੰ ਅੱਗ ਲੱਗੀ ਹੋਈ ਆ, ਉੱਥੇ ਦੇਖ ਲਓ ਜਾ ਕੇ ਰੋਡ ਦੇ ਉੱਤੇ, ਬਿਲਕੁਲ ਜਾਨੀ ਵਾਤਾਵਰਨ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ।
ਸਰਦੂਲਗੜ੍ਹ ਦੀ ਅਨਾਜ ਮੰਡੀ ਵਿੱਚ ਸਵੱਛ ਭਾਰਤ ਮੁਹਿੰਮ ਦੀਆਂ ਧੱਜੀਆਂ ਉਡਾ ਕੇ ਮੰਡੀਕਰਨ ਬੋਰਡ ਦੇ ਸੀਵਰੇਜ ਦੀ ਸਫਾਈ ਕਰ ਰਹੇ ਨੇ ਬੋਰਡ ਦੇ ਠੇਕੇਦਾਰ। ਇੰਨਾ ਹੀ ਬਸ ਨਹੀਂ, ਟ੍ਰਾਂਸਫਾਰਮਰ ਤੋਂ ਸਿੱਧੀਆਂ ਕੁੰਡੀਆਂ ਲਾ ਕੇ ਮਸ਼ੀਨ ਰਾਹੀਂ ਕੀਤੀ ਜਾ ਰਹੀ ਸੀ ਸੀਵਰੇਜ ਦੀ ਸਫਾਈ। ਬਿਜਲੀ ਬੋਰਡ ਦੇ ਐਸਡੀਓ ਨੇ ਮੌਕੇ ਤੇ ਪਹੁੰਚ ਕੇ ਕੀਤੀ ਕਾਰਵਾਈ। ਸਾਡੀ ਇਸ ਵੀਡੀਓ ਵਿੱਚ ਦੇਖੋ ਮੌਕੇ ਦੇ ਹਾਲਾਤ ਤੇ ਕਿਸ ਤਰ੍ਹਾਂ ਮਹਿਕਮੇ ਦੇ ਅਫਸਰ ਨੇ ਪਹੁੰਚ ਕੇ ਕੀਤੀ ਕਾਰਵਾਈ।
ਅੱਜ ਮੈਨੂੰ ਕੁਝ ਸਮਾਂ ਪਹਿਲਾਂ ਇੱਕ ਫੋਨ ਤੇ ਕੰਪਲੇਂਟ ਪ੍ਰਾਪਤ ਹੋਈ ਸੀ ਵੀ ਇੱਥੇ ਕੋਈ ਮੰਡੀਕਰਨ ਬੋਰਡ ਦਾ ਕੋਈ ਠੇਕੇਦਾਰ ਇੱਕ ਬੀਐਚਪੀ ਦੀ ਟਰੈਕਟਰ ਮੋਟਰ ਚਲਾ ਕੇ ਇਹਦੇ ਸੀਵਰੇਜ 'ਚੋਂ ਪਾਣੀ ਕੱਢ ਰਿਹਾ, ਤੇ ਉਹ ਮੈਂ ਆ ਕੇ ਇੱਥੇ ਰੇਡ ਕੀਤੀ ਤਾਂ ਚੈਕਿੰਗ ਕਰਨ ਤੇ ਪਾਇਆ ਵੀ ਸਾਡੇ ਆਹ ਸੌ ਕੇ ਵੀ ਟਰਾਹਾਂ ਲੱਗਿਆ ਹੋਇਆ। ਇਸ ਤੋਂ ਅ, ਇੱਕ ਬੀਐਚਪੀ ਦੇ ਮੋਟਰ ਲਗਭਗ ਵੀਹ ਕੁ ਮੀਟਰ ਤਾਰ ਪਾ ਕੇ ਇਹਨੇ ਡਾਇਰੈਕਟ ਚਲਾ ਰੱਖੀ ਸੀ ਤੇ ਅਸੀਂ ਆ ਕੇ ਚੈਕਿੰਗ ਭਰਤੀ ਤੇ ਇਹਦੇ ਬਿਜਲੀ ਚੋਰੀ ਦਾ ਕੇਸ ਬਣਾਤਾ।
ਕੋਈ ਠੇਕੇਦਾਰ ਨਾਲ ਗੱਲ ਹੋਈ ਹੈ ਇਸ ਵਿਸ਼ੇ 'ਚ ਫੋਨ ਤੇ ਜਾਂ ਕਿੱਦਾਂ?
ਠੇਕੇਦਾਰ ਦਾ ਤੁਹਾਨੂੰ ਮੋਬਾਈਲ ਨੰਬਰ ਲੈ ਲਿਆ, ਉਹਦਾ ਕਰਮਚਾਰੀ ਨੇ ਦੱਸਤਾ, ਉਹਦਾ ਨੰਬਰ ਵੀ ਦਿੱਤਾ। ਲਵਲੀ ਕੁਮਾਰ ਠੇਕੇਦਾਰ ਹੈ ਇਹ ਕੋਈ ਬਠਿੰਡੇ ਤੋਂ, ਤੇ ਉਹਦੇ ਕੋਲੇ ਇਸ ਕੰਮ ਦਾ ਠੇਕਾ ਹੈ।
ਠੀਕ ਹੈ।
ਹਾਂ, ਇਹ ਇਹ ਤੇ ਮਹਿਕਮੇ ਦੇ ਨਿਯਮਾਂ ਮੁਤਾਬਕ ਜਿਹੜੀ ਬਣਦੀ ਕਾਰਵਾਈ ਹੈ ਅਸੀਂ ਉਹ ਕਰਾਂਗੇ, ਜਿਹੜਾ ਬਣਦਾ ਜੁਰਮਾਨਾ ਉਹ ਤੋਂ ਭਰਵਾਵਾਂਗੇ।
ਤੁਸੀਂ ਸਰ ਮੋਟਰ ਜ਼ਬਤ ਕਰ ਲਈ ਹੈ?
ਅਸੀਂ ਜਿਹੜੀ ਵੀ ਕੁੰਡੀ ਵਾਲੀ ਤਾਰ ਸੀਗੀ ਉਹ ਤੇ ਜਿਹੜੀ ਮੋਟਰ ਮੌਕੇ ਤੇ ਲਾ ਰੱਖੀ ਸੀ ਉਹ ਅਸੀਂ ਕਬਜ਼ੇ ਲੈ ਲਈ ਮਾਲ ਮੁਕੱਦਮੇ ਤੌਰ ਤੇ। ਹਾਂਜੀ।
ਜਿਹੜਾ ਮੰਡੀ ਦਾ ਏਰੀਆ ਹੈ ਮੰਡੀਕਰਨ ਬੋਰਡ ਦੇ ਅੰਡਰ, ਜਿਹਦਾ ਕਸਟਡੀਅਨ ਅਫਸਰ ਮਾਰਕੀਟ ਕਮੇਟੀ ਦਾ ਸੈਕਟਰੀ ਹੁੰਦਾ ਹੈ, ਤੇ ਇਹਨਾਂ ਦਾ ਆਪ ਦਾ ਸੀਵਰੇਜ ਸਿਸਟਮ ਹੈ ਜਿਹਦੇ ਤਹਿਤ ਪਾਣੀ ਇੱਥੋਂ ਮੰਡੀ ਦੇ ਵਿੱਚੋਂ ਨਿਕਲ ਕੇ ਜਾਂਦਾ ਹੈ, ਅੱਗੇ ਗਾਹਾਂ ਇਹਨੂੰ ਫਿਰ ਲਿਫਟ ਕਰਕੇ ਸਿੱਟਿਆ ਜਾਂਦਾ ਹੈ। ਪਰ ਪਿਛਲੇ ਕੁਝ ਸਮੇਂ ਤੋਂ ਜਿਹੜੀ ਇਹ ਅੰਦਰਲੀ ਮੰਡੀ ਹੈ, ਜਿਹਦੇ 'ਚ ਸ਼ੈੱਡ ਬਣਿਆ ਹੋਇਆ ਹੈ, ਇਹਦੇ ਵਿੱਚ ਪਾਣੀ ਬਹੁਤ ਜ਼ਿਆਦਾ ਖੜਦਾ। ਇਹਨਾਂ ਤੋਂ ਕੋਈ ਸੀਵਰੇਜ ਦਾ ਜਿਹੜਾ ਸਿਸਟਮ ਆ ਪ੍ਰੋਪਰ ਤਰੀਕੇ ਨਾਲ ਚੱਲ ਨਹੀਂ ਰਿਹਾ। ਇਹ ਇੱਕ ਅਜਿਹਾ ਮਹਿਕਮਾ ਹੈ ਜਿਹੜਾ ਮੰਡੀ ਤੋਂ ਬਹੁਤ ਜ਼ਿਆਦਾ ਕਮਾਈ ਕਰ ਰਿਹਾ, ਕਰੋੜਾਂ ਰੁਪਈਆਂ ਦੀ ਮੰਡੀ ਫੀਸ ਦੇ ਰੂਪ 'ਚ ਆਮਦਨ ਹੋ ਰਹੀ ਆ, ਲੇਕਿਨ ਇਹਨਾਂ ਦੀ ਕਰਤੂਤ ਵੇਖੋ। ਮੈਂ ਕੈਮਰਾਮੈਨਾਂ ਨੂੰ ਬੇਨਤੀ ਕਰਦਾ ਕਿ ਆਹ ਜਿਹੜਾ ਟਰਾਂਸਫਾਰਮ ਦੇ ਉੱਤੇ ਕੁੰਡੀ ਲਾ ਕੇ, ਇੱਕੇ ਦਮ ਕੁੰਡੀ ਲਾ ਕੇ ਜੋ ਪਾਣੀ ਉਹ ਇੱਕ ਮੋਟਰ ਦੇ ਵਿੱਚੋਂ ਜੋ ਸੀਵਰੇਜ ਦਾ ਢੱਕਣ ਹੈ ਉਹਦੇ ਵਿੱਚੋਂ ਕੱਢਿਆ ਜਾ ਰਿਹਾ ਹੈ। ਇਹ ਮਹਿਕਮਾ ਜਿਹੜਾ ਪੂਰੀ ਤਰ੍ਹਾਂ ਆਪਣੀ ਡਿਊਟੀ ਤੋਂ ਬੇਮੁਖ ਹੋ ਚੁੱਕਿਆ। ਜੋ ਮਾਰਕੀਟ ਕਮੇਟੀ ਦੇ ਅਧਿਕਾਰੀ ਨੇ ਇਹ ਆਪਣੀ ਡਿਊਟੀ ਤੋਂ ਭੱਜ ਚੁੱਕੇ ਨੇ ਪੂਰੀ ਤਰ੍ਹਾਂ। ਇਹ ਸਾਡੇ ਸਮਾਜ ਦੇ ਉੱਤੇ, ਸਰਕਾਰ ਦੀ ਖਜ਼ਾਨੇ ਦੇ ਉੱਤੇ ਇੱਕ ਬੋਝ ਬਣੇ ਹੋਏ ਆ। ਜਿਹੜਾ ਜਿਹੜੀ ਮੰਡੀ ਦੇ ਵਿੱਚੋਂ ਇਹਨਾਂ ਨੂੰ ਕਰੋੜਾਂ ਰੁਪਈਆਂ ਦੀ ਆਮਦਨ ਹੋ ਰਹੀ ਆ, ਇਹ ਉਸ ਮੰਡੀ ਦੇ ਉੱਤੇ ਜਿਹੜਾ ਕੁੰਡੀ ਲਾ ਕੇ ਸੀਵਰੇਜ ਦਾ ਪਾਣੀ ਕੱਢ ਰਹੇ ਆ, ਉਹਦਾ ਕਾਰਨ ਇਹ ਹੈ ਵੀ ਪਾਣੀ ਜਦੋਂ ਕੱਢਿਆ ਜਾਊਗਾ, ਕੱਢਣ ਤੋਂ ਬਾਅਦ ਜਿਹੜਾ ਖਰਚਾ ਹੈ ਉਹ ਜਨਰੇਟਰ ਦੇ ਰੂਪ ਦੇ ਵਿੱਚ ਪਾਇਆ ਜਾਊ ਕਿ ਜਨਰੇਟਰ ਲਾਇਆ ਗਿਆ ਸੀਗਾ ਜਾਂ ਹੋਰ ਖਰਚੇ ਪਾਏ ਜਾਣਗੇ। ਲੇਕਿਨ ਸਵਾਲ ਬੜਾ ਕਲੀਅਰ ਹੈ ਕਿ ਦੇਖੋ, ਬਿਜਲੀ ਚੋਰੀ ਕਰਕੇ ਜਦੋਂ ਖੁਦ ਸਰਕਾਰੀ ਮਹਿਕਮਾ ਬਿਜਲੀ ਚੋਰੀ ਕਰਦਾ, ਜਿਹਨੇ ਮਤਲਬ ਕਿ ਮਾਰਕੀਟ ਫੀਸ ਦੀ ਚੋਰੀ ਰੋਕਣੀ ਹੈ, ਜਿਹਨੇ ਮਤਲਬ ਸਰਕਾਰੀ ਸੰਪਤੀ ਦੀ ਰਾਖੀ ਕਰਨੀ ਹੈ, ਜਦੋਂ ਬਾੜ ਖੇਤ ਨੂੰ ਖਾਣ ਲੱਗ ਜੇ ਤਾਂ ਉਸ ਸਮਾਜ ਦਾ ਜਾਂ ਉਸ ਵਿਭਾਗ ਦਾ ਜਾਂ ਉਸ ਸ਼ਹਿਰ ਦਾ, ਉਸ ਮੰਡੀ ਦਾ ਕੀ ਬਣੇਗਾ ਜਿੱਥੇ ਬਾੜ ਜਿਹੜੀ ਆ ਖੇਤ ਨੂੰ ਖਾ ਰਹੀ ਆ, ਜਿਹੜੇ ਮਾਰਕੀਟ ਕਮੇਟੀ ਦੇ ਅਧਿਕਾਰੀ ਆ ਉਹ ਬਿਜਲੀ ਚੋਰੀ ਕਰ ਰਹੇ ਆ ਖੁਦ, ਤੇ ਇੱਕ ਦੂਜੇ ਪਾਸੇ ਬਿਜਲੀ ਬੋਰਡ ਦਾ ਕੋਈ ਵੀ ਅਧਿਕਾਰੀ, ਕੋਈ ਮੁਲਾਜ਼ਮ ਇੱਥੇ ਆ ਕੇ ਨਾ ਚੈੱਕ ਕਰਨ ਦੀ ਲੋੜ ਹੈ ਸਮਝਦੇ ਆਪਦੀ, ਕਿਉਂਕਿ ਮੰਡੀ ਬੋਰਡ ਦੇ ਵਿੱਚ, ਮੰਡੀ ਦੇ ਵਿੱਚ ਹਜ਼ਾਰਾਂ ਬੰਦਾ ਖਾਨਾ ਬਦੋਸ਼ ਬੈਠਾ ਹੈ, ਉਹ ਵੀ ਬਿਜਲੀ ਚੋਰੀ ਕਰੀ ਜਾਂਦੇ ਆ। ਇਹਨਾਂ ਨੂੰ ਅਸੀਂ ਵਰਬਲੀ ਤੌਰ ਤੇ ਬਹੁਤ ਵਾਰ ਬੇਨਤੀ ਕੀਤੀ ਆ ਕਿ ਮੰਡੀ ਦੀ ਥੋੜ੍ਹੀ ਬਹੁਤੀ ਸਫਾਈ ਕਰਾ ਦਿਓ। ਇਹਨਾਂ ਦੀ ਨਾ ਸਫਾਈ, ਇੰਨਾ ਜ਼ਿਆਦਾ ਗੰਦ ਹੈ, ਸਵੱਛ ਭਾਰਤ ਅਭਿਆਨ ਦੀਆਂ ਧੱਜੀਆਂ ਉੱਡ ਰਹੀਆਂ ਨੇ, ਲੋਕ ਖੁੱਲ੍ਹੇ 'ਚ ਸ਼ੌਚ ਜਾ ਰਹੇ ਆ ਮੰਡੀ 'ਚ। ਕਹਿੰਦੇ ਜੀ ਇਹ ਤਾਂ ਮੰਡੀ ਨਗਰ ਕੌਂਸਲ ਵਾਲੇ ਕਹਿੰਦੇ ਜੀ ਇਹ ਤਾਂ ਮੰਡੀਕਰਨ ਬੋਰਡ ਦਾ ਏਰੀਆ, ਤੇ ਮੰਡੀਕਰਨ ਬੋਰਡ ਵਾਲੇ ਇੱਕ ਪਰਸੈਂਟ ਗੱਲ ਸੁਣਨ ਲਈ ਤਿਆਰ ਨਹੀਂ। ਕੂੜੇ ਦੇ ਢੇਰਾਂ ਨੂੰ ਅੱਗ ਲੱਗੀ ਹੋਈ ਆ, ਉੱਥੇ ਦੇਖ ਲਓ ਜਾ ਕੇ ਰੋਡ ਦੇ ਉੱਤੇ, ਬਿਲਕੁਲ ਜਾਨੀ ਵਾਤਾਵਰਨ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ। ਹਰ ਇੱਕ ਗੈਰ ਕਾਨੂੰਨੀ ਧੰਦਾ, ਨਸ਼ੇ ਵਾਲੇ ਬੰਦੇ ਤਾਂ ਮੰਡੀ 'ਚ ਬਹਿੰਦੇ ਨੇ ਆ ਕੇ, ਇੱਥੇ ਚੱਲ ਰਿਹਾ। ਇਹ ਖੁਦ ਜਿਹੜੇ ਮੰਡੀਕਰਨ ਬੋਰਡ ਦੇ ਅਧਿਕਾਰੀ ਆ ਜਾਂ ਮਾਰਕੀਟ ਕਮੇਟੀ ਦੇ ਜਿਹੜੇ ਮੁਲਾਜ਼ਮ ਨੇ, ਇਹ ਰਲੇ ਹੋਏ ਨੇ ਅਫਸਰ ਵਿੱਚ, ਜਿਹਦੇ ਕਰਕੇ ਲੋਕਾਂ ਨੂੰ ਤੇ ਸਰਕਾਰੀ ਖਜ਼ਾਨੇ ਨੂੰ ਤੇ ਦੂਜੇ ਵਿਭਾਗਾਂ ਨੂੰ ਕਰੋੜਾਂ ਰੁਪਈਆ ਦਾ ਚੂਨਾ ਲਾਇਆ ਜਾ ਰਿਹਾ ਹੈਗਾ। ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਇਹ ਤਾਂ ਹੁਣ ਬਿਜਲੀ, ਮੈਂ ਹੁਣੇ ਬਾਜ਼ਾਰ 'ਚ ਸੀਗਾ, ਉੱਥੇ ਬਿਜਲੀ ਮੁਲਾਜ਼ਮ ਜਿਹੜੇ ਘਰੇਲੂ ਵਪਾਰਕ ਸਪਲਾਈ ਦੇ ਬਿੱਲ ਨੇ ਬਕਾਇਆ, ਉਹਨਾਂ ਨੂੰ ਭਰਨ ਵਾਸਤੇ ਪੂਰਾ ਪ੍ਰੈਸ਼ਰ ਬਣਾ ਰਹੇ ਆ। ਤੇ ਇੱਕ ਪਾਸੇ ਇਹ ਜਿਹੜਾ ਸਰਕਾਰੀ ਮਹਿਕਮਾ ਜੇ ਕੋਈ ਬਿਜਲੀ ਚੋਰੀ ਕਰਦਾ ਤਾਂ ਉਹਦੇ ਲਈ ਕੌਣ ਜ਼ਿੰਮੇਵਾਰ ਆ? ਇਹਦੇ ਤੇ ਕੋਈ ਕਾਰਵਾਈ ਅ, ਕਰਨ ਲਈ ਤਿਆਰ ਨਹੀਂ ਆ।
ਪ੍ਰੋਫੈਸਰ ਸਾਹਿਬ, ਹਜੇ ਬਾਰਿਸ਼ਾਂ ਸ਼ੁਰੂ ਵੀ ਨਹੀਂ ਹੋਈਆਂ ਤੇ ਮੰਡੀ ਦੇ ਵਿੱਚ ਪਹਿਲਾਂ ਹੀ ਸੀਵਰੇਜ ਦਾ ਬਹੁਤ ਬੁਰਾ ਹਾਲ ਹੈ। ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਮੈਨੂੰ ਲੱਗਦਾ ਵੀ ਅ, ਜਿਹੜੇ ਇਹ ਅ, ਅੰਦਰਲੀ ਮੰਡੀ ਆ, ਜਿਹੜੇ ਇਹਦੇ ਵਿੱਚ ਲੋਕ ਰਹਿائشੀ ਰਿਹਾਇਸ਼ ਆ ਜਿਨ੍ਹਾਂ ਦੀ ਜਾਂ ਦੁਕਾਨਾਂ ਨੇ, ਉਹਨਾਂ ਨੂੰ ਆਪਣੇ ਤੌਰ ਤੇ ਪੈਸੇ ਇਕੱਠੇ ਕਰਕੇ ਕਿ ਕਿਸ਼ਤੀ ਖਰੀਦ ਲੈਣੀ ਚਾਹੀਦੀ ਆ, ਕਿਉਂਕਿ ਅਗਲੇ ਦਿਨਾਂ 'ਚ ਇੱਥੇ ਇੰਨਾ ਕੁ ਪਾਣੀ ਖੜਨਾ ਕਿ ਬੰਦਾ ਤੁਰ ਕੇ ਨਹੀਂ ਲੰਘ ਸਕਦਾ, ਉਹਨੂੰ ਕਿਸ਼ਤੀ ਲੈ ਕੇ ਲੰਘਣਾ ਪੈਣਾ ਹੈ। ਤੇ ਅ- ਹਜੇ ਪਹਿਲੀ ਬਾਰਿਸ਼ ਮੌਨਸੂਨ ਦੀ ਆਉਣੀ ਹੈ, ਹਜੇ ਤਾਂ ਮਤਲਬ ਬਿਲਕੁਲ ਮਾਮੂਲੀ ਜੀ ਬਾਰਿਸ਼ ਜਿਹਦੇ ਨਾਲ ਪੰਤਾਲੇ ਚੱਲੇ ਸੀ, ਉਹਦੇ ਨਾਲ ਹੀ ਇੰਨਾ ਬੁਰਾ ਹਾਲ ਹੋ ਗਿਆ ਵੀ ਮੰਡੀ 'ਚ ਪਾਣੀ ਭਰ ਗਿਆ। ਤੇ ਜਦ ਇੱਕ ਤਕੜੀ ਬਾਰਿਸ਼ ਆਉਣੀ ਹੈ, ਉਨੱਤੀ ਮਈ ਨੂੰ ਮੌਨਸੂਨ ਪੰਜਾਬ ਦੇ ਵਿੱਚ ਆ ਰਹੀ ਆ, ਜਿੱਦੇ ਤਕੜੀ ਬਾਰਿਸ਼ ਆਊਗੀ ਉਹਦੇ ਤਾਂ ਇਸ ਏਰੀਏ ਦੇ ਵਿੱਚ ਕਿਸ਼ਤੀਆਂ ਦਾ ਪ੍ਰਬੰਧ ਕਰਨਾ ਪਊਗਾ ਤੇ ਕੋਈ ਤਿਆਰੀ ਨਹੀਂ ਹੈ। ਇੱਥੋਂ ਤੱਕ ਕਿ ਨੈਸ਼ਨਲ ਹਾਈਵੇ ਦੇ ਜਿਹੜਾ ਨਾਲਾ ਬਣਿਆ ਉਹ ਵੀ ਅੱਗੋਂ ਬੰਦ ਕੀਤਾ ਹੋਇਆ ਹੈ। ਜਿਹੜਾ ਨੈਸ਼ਨਲ ਹਾਈਵੇ ਦੇ ਪਰਲੇ ਪਾਸੇ ਵਾਲਾ ਇਲਾਕਾ ਉਹ ਪਾਣੀ ਨਾਲ ਬਹੁਤ ਬੁਰੀ ਤਰ੍ਹਾਂ ਭਰਨ ਜਾ ਰਿਹਾ ਹੈ। ਇਹ ਤੁਹਾਡੇ ਸਾਹਮਣੇ ਹੀ, ਅ, ਦੋ ਚਾਰ ਦਿਨਾਂ 'ਚ ਬਾਰਿਸ਼ ਪੈਣੀ ਹੈ ਔਰ ਕਿਵੇਂ ਲੋਕ ਅ, ਜਿਹੜਾ ਇੱਥੇ ਪਾਣੀ ਦਾ ਜਿਹੜਾ ਨਿਕਾਸੀ ਦੀ ਸਮੱਸਿਆ ਜਾਂ ਕਿਵੇਂ ਛੱਪੜ ਬਣੂਗਾ, ਇਹ ਤੁਸੀਂ ਆਪ ਦੇਖੋਗੇ।